ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਈਓ ਨੇ ਡਿਮੋਲਿਸ਼ ਇੱਕ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਵੀ ਹੈ, ਉੱਥੇ ਇਹਨਾਂ ਨੇ ਜਦੋਂ ਬਲਡੋਜ਼ਰ ਚਲਾਉਣਾ ਸੀਗਾ ਤੇ ਉਹਦੇ 'ਚ ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਘਰ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ, ਉਹਦੇ ਤੇ 9 ਪਰਚੇ ਹੈ, ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਵੀ ਇਸ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ, ਉਸ ਦੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ। ਤੇ ਅੱਜ ਟੋਟਲ 3 ਇਦਾਂ ਦੀਆਂ ਅਸੀਂ ਆਇਡੈਂਟੀਫਾਈ ਜਗ੍ਹਾ ਕੀਤੀਆਂ ਜਿਹੜੇ ਕਿ ਆਲਰੇਡੀ ਜਿਨ੍ਹਾਂ ਤੇ ਪਰਚੇ ਦਰਜ ਹੈਗੇ ਆ। ਸੋ ਮੇਰੇ ਤੋਂ ਇਹੀ ਹੈ ਸਾਡੇ ਵੱਲੋਂ ਵੀ ਜਿਹੜੇ ਕਿ ਗਲਤ ਕੰਮ ਕਰਦੇ ਆ, ਗਲਤ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਆ, ਉਹਨਾਂ ਨੂੰ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ, ਮਿਹਨਤ ਨਾਲ ਤੇ ਚੰਗੀ ਨੀਅਤ ਨਾਲ ਆਪਣੇ ਮਿਹਨਤ ਨਾਲ ਕੰਮ ਕਰਨ, ਕਮਾਈ ਕਰਨ, ਹੱਕ ਦੀ ਕਮਾਈ ਕਰਨ। ਨਸ਼ਿਆਂ 'ਚ ਕੁਝ ਨਹੀਂ ਪਿਆ। ਹੁਣ ਵੀ ਸਰਕਾਰ ਕਹਿ ਰਹੀ ਹੈ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਆਉਣ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਨਵੇਂ ਅਪਗ੍ਰੇਡ ਕੀਤੇ ਜਾ ਰਹੇ ਹੈ, ਓਟ ਸੈਂਟਰ ਬਣ ਰਹੇ ਹੈ, ਤਾਂ ਕਿ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ।
ਸਰ, ਇਹਨਾਂ ਦਾ ਕਹਿਣਾ ਕਿ ਜਿਹੜਾ ਹੈਗਾ ਕਿ ਇਹ ਜਿਹੜਾ ਜਿਹੜਾ ਨਸ਼ਾ ਤਸਕਰ ਹੈਗਾ, ਉਹਦੀ ਕੋਠੀ ਕਿਤੇ ਸਰੌਦ ਰੋਡ ਤੇ ਬਣ ਗਈ।
ਸਾਰੀਆਂ ਆਇਡੈਂਟੀਫਾਈ ਕਰ ਰਹੇ ਹਾਂ ਇਦਾਂ ਦੀਆਂ, ਹੋਰ ਵੀ ਹੈਗੀਆਂ ਜਿਹੜਾ ਪ੍ਰੋਸੈਸ ਦੇ ਨਾਲ ਜਿਹਨੇ ਵੀ ਇਦਾਂ ਦੀਆਂ ਪ੍ਰਾਪਰਟੀਆਂ ਹੈਗੀਆਂ ਕੋਈ ਹੋਰ ਏਰੀਆ 'ਚ ਕੀਤੀਆਂ ਗਈਆਂ, ਜਿਹਦੇ ਤੇ ਵੀ ਇਦਾਂ ਦੀ ਚੀਜ਼ ਹੋਊਗੀ ਉਹ ਬਣਦੀ ਕਾਰਵਾਈ ਕੀਤੀ। ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਈਓ ਨੇ ਡਿਮੋਲਿਸ਼ ਇੱਕ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਵੀ ਹੈ, ਉੱਥੇ ਇਹਨਾਂ ਨੇ ਜਦੋਂ ਬਲਡੋਜ਼ਰ ਚਲਾਉਣਾ ਸੀਗਾ ਤੇ ਉਹਦੇ 'ਚ ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਘਰ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ, ਉਹਦੇ ਤੇ 9 ਪਰਚੇ ਹੈ, ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਵੀ ਇਸ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ, ਉਸ ਦੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ। ਤੇ ਅੱਜ ਟੋਟਲ 3 ਇਦਾਂ ਦੀਆਂ ਅਸੀਂ ਆਇਡੈਂਟੀਫਾਈ ਜਗ੍ਹਾ ਕੀਤੀਆਂ ਜਿਹੜੇ ਕਿ ਆਲਰੇਡੀ ਜਿਨ੍ਹਾਂ ਤੇ ਪਰਚੇ ਦਰਜ ਹੈਗੇ ਆ।
ਸੋ ਮੇਰੇ ਤੋਂ ਇਹੀ ਹੈ ਸਾਡੇ ਵੱਲੋਂ ਵੀ ਜਿਹੜੇ ਕਿ ਗਲਤ ਕੰਮ ਕਰਦੇ ਆ, ਗਲਤ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਆ, ਉਹਨਾਂ ਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ, ਮਿਹਨਤ ਨਾਲ ਤੇ ਚੰਗੀ ਨੀਅਤ ਨਾਲ ਆਪਣੇ ਮਿਹਨਤ ਨਾਲ ਕੰਮ ਕਰਨ, ਕਮਾਈ ਕਰਨ, ਹੱਕ ਦੀ ਕਮਾਈ ਕਰਨ। ਨਸ਼ਿਆਂ 'ਚ ਕੁਝ ਨਹੀਂ ਪਿਆ। ਹੁਣ ਵੀ ਸਰਕਾਰ ਕਹਿ ਰਹੀ ਹੈ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਆਉਣ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਨਵੇਂ ਅਪਗ੍ਰੇਡ ਕੀਤੇ ਜਾ ਰਹੇ ਆ, ਓਟ ਸੈਂਟਰ ਬਣ ਰਹੇ ਆ, ਤਾਂ ਕਿ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ।
ਸਰ, ਇਹਨਾਂ ਦਾ ਕਹਿਣਾ ਕਿ ਜਿਹੜਾ ਹੈਗਾ ਕਿ ਇਹ ਜਿਹੜਾ ਜਿਹੜਾ ਨਸ਼ਾ ਤਸਕਰ ਹੈਗਾ, ਉਹਦੀ ਕੋਠੀ ਕਿਤੇ ਸਰੌਦ ਰੋਡ ਤੇ ਬਣ ਰਹੀ ਹੈ।
ਸਾਰੀਆਂ ਆਇਡੈਂਟੀਫਾਈ ਕਰ ਰਹੇ ਆ ਇਦਾਂ ਦੀਆਂ, ਹੋਰ ਵੀ ਹੈਗੀਆਂ ਜਿਹੜਾ ਪ੍ਰੋਸੈਸ ਦੇ ਨਾਲ ਜਿਹਨੇ ਵੀ ਇਦਾਂ ਦੀਆਂ ਪ੍ਰਾਪਰਟੀਆਂ ਹੈਗੀਆਂ ਕੋਈ ਹੋਰ ਏਰੀਆ 'ਚ ਕੀਤੀਆਂ ਗਈਆਂ, ਜਿਹਦੇ ਤੇ ਵੀ ਇਦਾਂ ਦੀ ਚੀਜ਼ ਹੋਊਗੀ ਉਹ ਬਣਦੀ ਕਾਰਵਾਈ ਕੀਤੀ।